ਫਾਜ਼ਿਲਕਾ ਦੇ ਲੋਕਾਂ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਮੁਕਤ ਕਰਾਉਣ ਲਈ ਸਰਕਾਰ ਵੱਲੋਂ ਚਲਾਏ ਗਏ ਅਭਿਆਨ ਨੂੰ ਬੁਰ ਪੈ ਗਿਆ ਹੈ। ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਦਿਸ਼ਾ ਨਿਰਦੇਸ਼ ਤੇ ਕੈਂਸਰ ਹਸਪਤਾਲ ਫਾਜ਼ਿਲਕਾ ਵਿੱਚ ਦੌਰਾ ਕਰਨ ਪੁੱਜੇ ਸੁਨੀਲ ਮੈਣੀ ਅਤੇ ਵਿਜੇ ਨਾਗਪਾਲ ਨੇ ਡਾਕਟਰਾਂ ਨਾਲ ਗੱਲਬਾਤ ਕੀਤੀ ਅਤੇ ਹਸਪਤਾਲ ਦੇ ਕੰਮਾਂ ਦਾ ਜਾਇਜ਼ਾ ਲਿਆ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ ਪੂਨਮ ਨੇ ਦੱਸਿਆ ਕਿ OPD ਸ਼ੁਰੂ ਕਰ ਦਿੱਤੀ ਗਈ ਹੈ ਅਤੇ ਕਿਹੜੇ-ਕਿਹੜੇ ਲੱਛਣ ਹੋਣ ਦਾ ਕੈਂਸਰ ਦਾ ਡਰ ਹੋ ਸਕਦਾ ਹੈ, ਜਿਸ ਦਾ ਇਲਾਜ ਬਿਲਕੁਲ ਮੁਫਤ ਕੀਤਾ ਜਾਵੇਗਾ। ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਛਾਤੀ 'ਚ ਕਿਸੇ ਵੀ ਤਰ੍ਹਾਂ ਦਾ ਗੰਢ ਦਾ ਹੋਣਾ ਜਾਂ ਸਵੈਲਿੰਗ ਦਾ ਹੋਣਾ, ਠੀਕ ਹੈ, ਜਾਂ ਨਿੱਪਲ 'ਚ ਕਿਸੇ ਵੀ ਤਰ੍ਹਾਂ ਦਾ ਡਿਸਚਾਰਜ ਦਾ ਆਉਣਾ, ਭਾਵੇਂ ਉਹ ਦੁੱਧ ਵਾਲਾ ਹੈ ਜਾਂ ਫਿਰ ਉਹ ਹੈ ਅਣਚਾਹਾ ਖੂਨ ਵਾਲਾ ਡਿਸਚਾਰਜ ਆਉਣਾ, ਜਾਂ ਫਿਰ ਮੂੰਹ 'ਚ ਕੋਈ ਅਲਸਰ ਹੈ ਜੋ ਕਿ ਬਹੁਤ ਦਿਨਾਂ ਤੋਂ ਭਰ ਨਹੀਂ ਰਿਹਾ, ਨੌਨ ਹੀਲਿੰਗ ਅਲਸਰ ਆ ਜਾਏਗਾ, ਔਰ ਜਾਂ ਫਿਰ ਗੰਦਾ ਪਾਣੀ ਪੈਣਾ ਲੇਡੀਜ਼ 'ਚ, ਜਾਂ ਫਿਰ ਲੇਡੀਜ਼ ਦੀ ਮਾਹਵਾਰੀ ਬੰਦ ਹੋਣ ਤੋਂ ਬਾਅਦ ਵੀ ਅਗਰ ਉਹਨਾਂ ਨੂੰ ਖੂਨ ਆ ਰਿਹਾ ਹੈ ਨੀਚੇ, ਜਾਂ ਫਿਰ ਲੈਟਰਿਨ ਜਾਂ ਪਿਸ਼ਾਬ ਦੇ ਰਸਤੇ ਕਿਸੇ ਵੀ ਤਰ੍ਹਾਂ ਦਾ ਖੂਨ ਦਾ ਆਉਣਾ, ਜਾਂ ਫਿਰ ਖਾਣਾ ਖਾਣ ਵੇਲੇ ਤੁਹਾਨੂੰ ਖਾਣਾ ਅਟਕਣਾ ਗਲੇ ਵਿੱਚ, ਲੰਘਣ 'ਚ ਦਿੱਕਤ ਆਉਣੀ, ਜਾਂ ਫਿਰ ਲੰਬੇ ਟਾਈਮ ਤੋਂ ਕੋਈ ਖਾਂਸੀ ਦਾ ਰਹਿਣਾ, ਜਾਂ ਫਿਰ ਸਾਹ ਚੜ੍ਹਨਾ ਬਿਨਾਂ ਗੱਲ ਤੋਂ, ਔਰ ਜਾਂ ਫਿਰ ਭੁੱਖ ਦਾ ਨਾ ਲੱਗਣਾ, ਕਿਸੇ ਕਾਰਨ ਤੁਹਾਡਾ weight lose ਹੋਣਾ, ਅਨਐਕਸਪਲੇਨਡ ਜਿਹੜਾ weight lose ਹੁੰਦਾ ਹੈ, ਭਾਰ ਦਾ ਵਜ਼ਨ ਦਾ ਕਮ ਹੋਣਾ, ਇਹ ਸਾਰੇ ਲੱਛਣ ਨੇ ਕੈਂਸਰ ਦੇ।
ਤੇ ਇਹ ਅਵੇਅਰਨੈਸ ਕੀ ਹੈ ਜੀ ਲੋਕਾਂ ਨੂੰ ਵੀ ਕੈਂਸਰ ਤੋਂ ਬਚਿਆ ਜਾ ਸਕੇ?
ਅਵੇਅਰਨੈਸ ਇਹੀ ਹੈ ਕਿ ਕੈਂਸਰ ਕੋਈ ਹਊਆ ਨਹੀਂ ਹੈ, ਪਲੀਜ਼ ਇਹਨੂੰ ਉਸ ਤਰੀਕੇ ਨਾ ਦੇਖਿਆ ਜਾਏ, ਇਹਦਾ ਹੱਲ ਹੈ। ਅਗਰ ਪੇਸ਼ੈਂਟ ਸਾਡੇ ਕੋਲ ਅਰਲੀ ਸਟੇਜਿਸ 'ਚ, ਮੁੱਢਲੀ ਸਟੇਜ 'ਚ ਆਉਂਦਾ ਹੈ, ਤਾਂ ਇਸ ਚੀਜ਼ ਦਾ ਹੱਲ ਹੈ ਆਪਣੇ ਕੋਲ। ਬ੍ਰੈਸਟ ਕੈਂਸਰ ਜਿਵੇਂ ਸੱਤ ਫੀਮੇਲਸ 'ਚੋਂ ਹਰ ਇੱਕ ਦੇ, ਸੱਤ ਫੀਮੇਲਸ 'ਚੋਂ ਹਰ ਇੱਕ ਨੂੰ ਆਉਂਦਾ ਹੈ, ਪਰ ਇਹ ਅਗਰ ਅਰਲੀ ਸਟੇਜ 'ਚ ਅਗਰ ਸਾਡੇ ਕੋਲ ਪ੍ਰੈਜ਼ੈਂਟ ਕਰਦੇ ਹੈ ਪੇਸ਼ੈਂਟਸ, ਤਾਂ ਇਹ ਬਚਾਇਆ ਜਾ ਸਕਦਾ ਹੈ, ਰੋਕਥਾਮ ਹੈ ਇਹਦਾ, ਪੇਸ਼ੈਂਟ ਦਾ ਇਲਾਜ।
ਜਿਵੇਂ ਇਹ ਦਿਹਾਤੀ ਏਰੀਆ ਫਾਜ਼ਿਲਕਾ ਜੀ, ਪਿੰਡਾਂ ਦੇ ਲੋਕ ਬਹੁਤ ਗਰੀਬ ਨੇ, ਬਾਰਡਰ ਤੇ ਰਹਿੰਦੇ ਨੇ, ਅਕਸਰ ਡਰ ਲੱਗਿਆ ਰਹਿੰਦਾ ਵੀ ਹਸਪੀਟਲ ਜਾਵਾਂਗੇ, ਵੱਡਾ ਹਸਪੀਟਲ ਆ, ਉੱਥੇ ਖਰਚਾ ਵੀ ਲੱਗੇਗਾ, ਡਾਕਟਰ ਪਤਾ ਨਹੀਂ ਕਿਵੇਂ ਚੈੱਕ ਕਰਨਗੇ, ਕਿਵੇਂ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਲਈ ਇਹੀ ਹੈ ਕਿ ਇਹ ਸਰਕਾਰੀ ਹਸਪੀਟਲ ਦਾ ਹੀ ਪਾਰਟ ਹੈ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ, ਬਾਬਾ ਫਰੀਦ ਯੂਨੀਵਰਸਿਟੀ ਜੋ ਫਰੀਦਕੋਟ ਹੈ ਸਾਡੇ, ਉਹਦਾ ਹੀ ਇੱਕ ਪਾਰਟ ਹੈ ਇਹ ਇੱਥੇ। ਔਰ ਜਿਵੇਂ ਸੇਵਾਵਾਂ ਉੱਥੇ ਦਿੱਤੀ ਜਾ ਰਹੀਆਂ ਨੇ, ਉਹੀ ਸਾਰੀ ਸੇਵਾਵਾਂ ਇੱਥੇ ਹੈ। ਸਾਡੇ ਕੋਲ ਫੁੱਲ ਫਲੈਜਡ ਇਹ ਬਿਲਡਿੰਗ ਹੁਣ ਤਿਆਰ ਹੋ ਚੁੱਕੀ ਹੈ, ਡਾਕਟਰਸ ਆ ਗਏ ਹੋਏ ਹੈ, ਹੁਣ ਧੀਰੇ ਧੀਰੇ ਉਹਦੇ ਮਸ਼ੀਨਾਂ ਵੀ ਆ ਜਾਣਗੀਆਂ, ਰੇਡੀਓਥੈਰੇਪੀ ਜਿਹੜੇ ਕਿਰਨਾਂ ਰਾਹੀਂ ਇਲਾਜ ਹੈ, ਉਹ ਵੀ ਹੋਣਾ ਸ਼ੁਰੂ ਹੋ ਜਾਏਗਾ ਉਹਦੇ।
ਲੋਕਾਂ 'ਚ ਡਰ ਹੈ ਵੀ ਵੱਡੀ ਬਿਲਡਿੰਗ ਬਣੀ ਹੈ ਤੇ ਮਹਿੰਗਾ ਬਹੁਤ ਹੋਏਗਾ ਕੈਂਸਰ ਦਾ ਇਲਾਜ।
ਇੱਦਾਂ ਦਾ ਕੁਝ ਨਹੀਂ ਹੈ, ਜੋ ਚਾਰਜਿਸ ਤੁਹਾਡੇ ਸਰਕਾਰੀ ਹਸਪੀਟਲ ਵਾਲੇ ਆ, ਅਸੀਂ ਉਹੀ ਚਾਰਜ ਕਰਾਂਗੇ। ਅਸੀਂ 10 ਰੁਪਏ ਵਾਲੀ ਸਲਿੱਪ ਤੇ ਤੁਹਾਨੂੰ ਦੇਖ ਰਹੇ ਹਾਂ।
ਔਰ ਕੋਈ ਦਵਾਈ ਵਗੈਰਾ ਜਿਹੜੀ ਉਹ?
ਉਹ ਮੈਡੀਸਿਨ ਦਾ ਵੀ ਧੀਰੇ ਧੀਰੇ, ਅਗਰ ਤੁਹਾਡੇ ਕੋਲ ਕੋਈ ਕਾਰਡ ਬੈਨੀਫੀਸ਼ਰੀ ਹੈ, ਜਿਵੇਂ ਸਰਕਾਰ ਵੀ ਸੁਵਿਧਾਵਾਂ ਦੇ ਰਹੀਆਂ ਨੇ, 5 ਲੱਖ ਵਾਲਾ ਕਾਰਡ ਅਗਰ ਤੁਸੀਂ ਸੁਣਿਆ ਹੋਏਗਾ, ਜਾਂ ਫਿਰ CMRF card ਹੈ, 1.5 ਲੱਖ ਵਾਲਾ ਕਾਰਡ ਕੈਂਸਰ ਪੇਸ਼ੈਂਟਸ ਲਈ ਸਪੈਸੀਫਿਕ ਬਣਦਾ ਹੈ, ਤਾਂ ਅਗਰ ਉਹ ਬਣ ਸਕਦਾ ਤੁਹਾਡਾ, ਤਾਂ ਜ਼ਰੂਰ ਅਸੀਂ ਕਾਰਡ ਦੇ ਵਿੱਚੋਂ ਹੀ ਹਰ ਚੀਜ਼ ਦਾ ਹੱਲ ਕਰਾਂਗੇ।
ਡਾਕਟਰ ਸਾਹਿਬ, आपका ਨਾਮ ਜੀ?
ਮੈਂ ਡਾਕਟਰ ਪੂਨਮ, ਮੈਂ ਫਰੀਦਕੋਟ ਦੀ ਉੱਥੇ ਮੇਰੀ ਡੈਜ਼ਿਗਨੇਸ਼ਨ ਹੈਗੀ Assistant Professor as a radiation oncology department ਜੀ।
ਸ਼ੁਕਰੀਆ। Thank. Cancer hospital ਦੀ ਸ਼ੁਰੂਆਤ ਰਸਮੀ ਤੌਰ ਤੇ ਹੋਣ ਜਾ ਰਹੀ ਹੈ ਜੀ, ਕੀ ਕਹਿਣਾ ਹੈ ਜੀ ਤੁਹਾਡਾ?
ਐਮਐਲਏ ਸਾਹਿਬ ਨਾਲ ਕੈਂਸਰ ਹਸਪੀਟਲ ਦੇ ਪ੍ਰਤੀ ਪਹਿਲਾਂ ਹੀ ਜਾਗਰੂਕ ਨੇ ਜੀ ਪੂਰਾ। ਉਹਨਾਂ ਦੇ ਜਿਵੇਂ ਸਾਨੂੰ ਕਿਹਾ ਜੀ, ਪੂਰੀ ਡਿਊਟੀ ਨਾਲ ਅਸੀਂ ਕੰਮ ਕਰ ਰਹੇ ਹਾਂ ਇੱਥੇ। ਡਾਕਟਰ ਸਾਹਿਬ ਨੇ ਇੱਕ ਫੋਨ ਆਉਂਦਾ ਜੀ, ਅਸੀਂ ਸਫਾਈ ਸਾਰੀ ਕਰਾਤੀ ਹੈ। ਮਸ਼ੀਨਾਂ ਐਮਐਲਏ ਸਾਹਿਬ ਨੇ 75 ਲੱਖ ਦੀਆਂ ਮਸ਼ੀਨਾਂ ਵੀ ਆ ਰਹੀਆਂ ਨੇ ਇੱਥੇ ਕੈਂਸਰ ਹਸਪੀਟਲ 'ਚ। 26 ਲੱਖ ਦੀ ਬਿਲਡਿੰਗ ਤਿਆਰ ਹੋ ਗਈ ਹੈ ਜੀ। ਜਿਵੇਂ ਜਿਵੇਂ ਡਾਕਟਰ ਸਾਹਿਬ ਦੀ ਮੀਟਿੰਗ ਹੁੰਦੀ ਹੈ ਐਮਐਲਏ ਸਾਹਿਬ ਨਾਲ, ਜੋ ਵੀ ਇਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਉਹ ਵੀ ਚਾਹੀਦੇ ਹੈ, ਉਹ ਐਮਐਲਏ ਸਾਹਿਬ ਨਾਲ ਮੀਟਿੰਗ ਹੋ ਚੁੱਕੀ ਹੈ। ਹੋਰ ਵੀ ਅਸੀਂ ਮਸ਼ੀਨਾਂ ਲੈ ਕੇ ਆ ਰਹੇ ਹਾਂ ਤੇ ਐਮਐਲਏ ਸਾਹਿਬ ਨੇ ਤੇ ਮੈਡੀਕਲ ਕਾਲਜ ਦੀ ਵੀ ਇਹਨਾਂ ਨੇ ਡਿਮਾਂਡ ਕੀਤੀ, ਅਸੀਂ ਮਤਲਬ ਸ਼ੁਰੂਆਤ ਹੈ ਕਰਨੀ ਹੈ। ਜਗ੍ਹਾ ਇਹਨਾਂ ਨੂੰ ਦਿਖਾਣੇ ਹੈ, ਉਸ ਟਾਈਮ ਮੰਡੇ ਦਿਖਾ ਦਈਏ ਜਾਂ ਟਿਊਜ਼ਡੇ ਜਗ੍ਹਾ ਦਿਖਾ ਕੇ, ਜਗ੍ਹਾ ਕਿੰਨੀ ਦੇ ਸਕਦੀ ਕਮੇਟੀ ਜਾਂ ਕਿਵੇਂ ਸਿਸਟਮ ਹੈ ਸਾਰਾ ਕਰਕੇ ਜੋ ਜਗ੍ਹਾ ਵੀ ਦੇਵਾਂਗੇ ਤਾਂ ਕਿ ਫਾਜ਼ਿਲਕਾ ਨੂੰ ਸੁਵਿਧਾ ਮਿਲ ਸਕੇ, ਮੈਡੀਕਲ ਕਾਲਜ ਵੀ ਆ ਸਕੇ ਤੇ ਲੋਕਾਂ ਦਾ ਸਾਰਾ ਇੱਥੇ ਵੀ ਜਿੰਨਾ ਵੀ ਹੈਗਾ ਜੀ ਇਲਾਜ ਹੋ ਸਕੇ। ਤੇ ਐਮਐਲਏ ਸਾਹਿਬ ਇਸ ਪ੍ਰਤੀ ਬੜੇ ਹੀ ਮਤਲਬ ਕਿ ਸਭ ਕਹਿੰਦੇ ਵੀ ਕੰਮ ਵੱਧ ਤੋਂ ਵੱਧ ਹੋਵੇ ਜੀ, ਵੀ ਪਬਲਿਕ ਨੂੰ ਬਾਹਰ ਨਾ ਜਾਣਾ ਪਵੇ ਫਾਜ਼ਿਲਕਾ ਨੂੰ, ਵੀ ਬਾਹਰੋਂ ਬੰਦੇ ਵੀ ਇੱਥੇ ਆਉਣ ਤੇ ਇਲਾਜ ਕਰਾਉਣ। ਤੇ ਬਾਕੀ ਖੁਸ਼ੀ ਫਾਊਂਡੇਸ਼ਨ ਵੀ ਸਾਨੂੰ ਪੌਦੇ ਅੱਜ ਆ ਜਾਣਗੇ 500 ਜੀ ਮੈਡਮ ਵੱਲੋਂ ਜੀ, ਉਹ ਅਸੀਂ ਕੱਲ੍ਹ ਸ਼ਾਮ ਨੂੰ ਪਹੁੰਚ ਜਾਣਗੇ ਜੀ। ਕੱਲ੍ਹ ਅਸੀਂ ਸਾਰੇ ਹਸਪੀਟਲ ਦੀ 500 ਪੌਦੇ ਉਹ ਵੀ ਲਗਾ ਰਹੇ ਹਾਂ ਜੀ, ਉਹ ਵੀ ਸਾਡੀ ਤਿਆਰੀ ਹੈ ਜੀ।
Thank you sir.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।